ਵਾਸਤੇ ਨਾ ਪੂਰਾ ਸਿਰਾ 911 ਟਰੈਕਟਰ ਲੈ ਕੇ ਆਏ ਆ, ਸਾਰਾ ਰੀਜਨਲ ਟਰੈਕਟਰ ਆ, ਮਾਲਕ ਆਪਣੇ ਕੋਲੇ ਆ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਠੀਕ ਠਾਕ ਜੀ, ਵਧੀਆ ਬਾਈ ਜੀ।
ਠੀਕ ਠਾਕ ਬਾਈ। ਇਹ ਹੈ ਸਾਰਾ ਰੀਜਨਲ ਹੀ ਆ ਨਾ ਬਾਈ?
ਹਾਂਜੀ ਹਾਂਜੀ, ਵਧੀਆ। ਸਾਰਾ ਟ੍ਰੇਨ ਨਾਲ ਬਈ ਜਮਾਂ।
ਠੀਕ ਆ, A to Z regional ਆ। ਬੰਪਰ ਵੀ ਨਾਲ ਦਾ ਹਨਾ ਬਾਈ?
ਹਾਂਜੀ ਹਾਂ, ਬੰਪਰ ਨਾਲ ਦਾ ਬਿਲਕੁਲ।
ਇਹ ਆਏ ਆਉਂਦੇ ਹੁੰਦੇ ਸੀ ਪਹਿਲਾਂ।
ਫਿਰ ਹਾਂਜੀ ਹਾਂਜੀ।
ਹਾਂ ਵੀ ਹੁਣ ਤਾਂ ਟੇਪ ਨਾਲ ਲਿਖਾ ਲੈਂਦੇ, ਪਹਿਲਾਂ ਇਹ ਕਲਮ ਨਾਲ ਲਿਖ ਕੇ ਦਿੰਦੇ ਸੀ।
ਹਾਂਜੀ ਹਾਂ, ਉਵੇਂ ਬੰਪ ਨਾਲ ਦਾ ਬੰਪਰ ਹੈ ਜਮਾਂ।
ਠੀਕ ਆ ਬਾਈ, ਇਹ ਮਾਡਲ ਕਿਹੜਾ ਸਾਰਿਆਂ ਤੋਂ ਪਹਿਲਾਂ?
99 ਮਾਡਲ ਹੈ ਜੀ।
1999 ਮਾਡਲ ਆ। ਤੇ ਗੱਲ ਕਰੀਏ ਨੰਬਰ ਪੰਜਾਬ ਆ ਨਾ, PB 29 Moga.
ਹਾਂਜੀ, PB 29 Moga number ਹੈ।
ਠੀਕ ਹੈ ਜੀ, ਗੱਲ ਕਰੀਏ ਜੀ ਟਾਇਰਾਂ ਦੀ।
ਟਾਇਰ ਦੇ ਹੋਣਗੇ 90 ਪੈਸੇ ਟਾਇਰ ਹੋਣਗੇ ਜੀ।
ਚਾਰੇ ਜੀ?
ਹਾਂਜੀ ਹਾਂ, ਯਾਰ 90 ਪੈਸੇ ਟਾਇਰ ਹੈ ਜੀ।
ਠੀਕ ਆ, ਚਾਰੇ ਟਾਇਰ ਟਰੈਕਟਰ ਦੇ 90% ਟਾਇਰ ਆ। ਤੇ ਗੱਲ ਕਰੀਏ ਬਾਡੀ ਲਾਈਨ ਦਾ ਰੰਗ,
ਸਾਰਾ ਟ੍ਰੇਨ ਲਵੇ ਜਮਾਂ A to Z ਜਮਾਂ।
ਸਾਰਾ ਰੀਜਨਲ, ਫੁੱਲ ਗਾਰੰਟੀ ਆ ਵੀ ਕਿਤੇ ਕਲਮ ਨਹੀਂ ਲੱਗੀ।
ਬਿਲਕੁਲ ਸਾਰਾ ਫੁੱਲ ਗਾਰੰਟੀ ਹੈ ਬਾਈ ਜੀ। ਨਾ ਜੀ, ਨਾ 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 ਨਾ।
ਠੀਕ ਆ ਜੀ।
ਆਹ ਚੀਜ਼ਾਂ ਸਭ ਸਭ ਸਾਰਾ ਬਿਲਕੁਲ ਜਮਾਂ ਦੀ ਨਾ ਰੇਟ ਸਾਰਾ।
ਹਾਂ, ਸਾਰਾ ਰੀਜਨਲ ਆ।
ਆਹ ਚੀਜ਼ਾਂ ਇਹ ਰੰਗ ਰੁੰਗ ਇਹਨਾਂ ਕਿਤੇ ਹੁੰਦਾ ਕਿਸੇ ਰੇਟ ਦੇ ਵੀ ਜੀ।
ਹਾਂ ਵੀ ਇਹਨਾਂ ਸੰਭਿਆ ਵਿਆ।
ਨਹੀਂ, ਰੰਗ ਚੰਗੇ ਹੁੰਦੇ ਰੇਟ ਸਾਰੇ। ਹਾਂਜੀ ਹਾਂ, ਟੈਂਕੀ ਟੂੰਕੀ ਸਾਰਾ ਰੇਟ ਨਾਲ ਬਿਲਕੁਲ ਜਮਾਂ ਜੀ।
ਠੀਕ ਆ ਬਾਈ। ਅੱਜ ਇੱਥੋਂ ਬੱਗੋਂ ਜੀ ਨਿਕਲੀ ਆ, ਇੱਥੋਂ ਨਿਕਲੀ ਆ, ਬਾਕੀ ਸਾਰਾ ਰੀਜਨਲ ਆ ਟਰੈਕਟਰ ਆ।
ਇਹ ਜਮਾਂ ਹਾਂਜੀ ਹਾਂ, ਸਾਰਾ ਰੇਟ ਨਾਲ। ਹਾਂਜੀ ਹਾਂ,
ਟਾਇਰ ਵੀ 90% ਆ ਤੇ ਰਿਮਾਂ ਰੁਮਾਂ ਦਾ ਵੀ ਸਾਫ਼ ਆ।
ਸਾਫ ਆ, ਹਾਂਜੀ ਹਾਂ ਹਾਂ।
ਠੀਕ ਹੈ ਜੀ। ਆ ਮਗਰਾੜ ਮਗਰੂੜ ਨਾਲ ਦੇ ਆ ਜੀ?
ਹਾਂਜੀ ਹਾਂ, ਛੱਤ ਛੱਤ ਦਾ ਦੇਖੋ ਜੀ, ਜਮਾਂ ਬਿਲਕੁਲ ਨਾਲ ਦੇ ਆ ਜੀ।
ਹਾਂ ਵੀ ਜਿਵੇਂ ਰੰਗ ਲੱਥਾ ਮਾੜਾ ਮੋਟਾ ਉਵੇਂ ਲੱਥਾ ਹੀ ਆ, ਬਾਕੀ ਟਰੈਕਟਰ ਸਾਰਾ ਰੀਜਨਲ ਆ।
ਬਾਕੀ ਆਹ ਦਿਖਾਓ, ਲਿੰਕ ਦਿਖਾਓ। ਆਹ ਨਹੀਂ ਆਮ ਆਹ ਚੀਜ਼ਾਂ ਵੈਲਡਿੰਗ ਵੁਲਡਿੰਗ ਹੁੰਦੀਆਂ ਜੀ।
ਹਾਂਜੀ ਹਾਂਜੀ, ਵੀ ਸਾਫ਼ ਆ।
ਕਿਤੋਂ ਵੀ ਜਮਾਂ ਸਾਫ ਜਿਹਾ ਲਿੰਕ ਲਿੰਕ ਦੇਖੋ ਜੀ, ਕਿਤੋਂ ਕੋਈ ਟੁੱਟੀ ਭੱਜੀ ਨਹੀਂ।
ਹਾਂਜੀ,
ਹੁੱਕ ਹੁੱਕ ਦੇਖੋ ਜੀ, ਕੋਈ ਟੁੱਟ ਭੱਜੀ ਨਹੀਂ ਕਿਸੇ ਪਾਸੋਂ ਵੀ।
ਪੂਰਾ ਸਾਫ਼ ਟਰੈਕਟਰ ਆ ਵੀ ਮਾਡਲ ਦੇ ਹਿਸਾਬ ਨਾਲ ਕੰਡੀਸ਼ਨ ਬਹੁਤ ਸਾਫ਼ ਪਈ ਆ।
ਹਾਂਜੀ ਹਾਂ ਹਾਂ,
ਤੇ ਟਰੈਕਟਰ ਨਾਲ ਆਪਾਂ ਸਮਾਨ ਪੂਰਾ ਦੇਵਾਂਗੇ ਜੀ?
ਪੂਰਾ ਸਮਾਨ ਦੇਵਾਂ, ਡੰਡਾ ਫੱਟੀ ਬੰਪਰ ਲੱਗਾ ਮੂਹਰੇ ਜੀ।
ਛਤਰੀ ਹੈ ਨੀ ਜੀ?
ਛਤਰੀ ਹੈ ਨੀ ਜੀ। ਆਹ ਵਿਖਾਓ ਰਿਡਕਸ਼ਨ ਵਿਖਾਓ ਜੀ, ਜਮਾਂ ਨਾਲ ਦੇ ਹਜੇ ਤੱਕ।
ਠੀਕ ਹੈ ਜੀ।
ਰੰਗ ਨੂੰ ਦੇਖੋ ਕਿੰਨਾ ਰੰਗ ਪਿਆ ਟਰੈਕਟਰ ਦੇ ਜੀ।
ਹਾਂਜੀ ਹਾਂਜੀ, ਵੀ ਪੂਰਾ ਸਾਫ਼ ਟਰੈਕਟਰ ਕਹਿ ਸਕਦੇ ਆ ਵੀ ਰੀਨਲ ਸਾਰਾ।
ਹਾਂਜੀ ਹਾਂ ਹਾਂ, ਆਹ ਚੀਜ਼ਾਂ ਦੇਖੋ ਜੀ ਕਿੰਨੀਆਂ ਸਾਫ ਪਈਆਂ ਹਜੇ ਤੱਕ ਟਰੈਕਟਰ ਦੀਆਂ ਹਰੀਆਂ ਜੀ।
ਹਾਂਜੀ ਹਾਂਜੀ, ਵੀ ਸਾਰਾ ਰੀਨਲ ਕਹਿ ਸਕਦੇ ਆ ਆਪਾਂ ਹਨਾ ਬਾਈ?
ਹਾਂਜੀ ਹਾਂ, ਸਾਰਾ ਟਰੈਕਟਰ ਨਾਲ ਹੈ ਜੀ ਬਿਲਕੁਲ।
ਠੀਕ ਹੈ ਜੀ। ਮੇਨ ਆ ਪਲੇਟਫਾਰਮ ਪੂਰਾ ਸਾਫ਼ ਪਿਆ ਟਰੈਕਟਰ ਦਾ, ਤੇ ਆ ਸ਼ੋ ਸ਼ੂ ਦਾ ਵੀ ਰੰਗ ਪੂਰਾ ਪਿਆ।
ਹਾਂਜੀ ਹਾਂ ਹਾਂ, ਪੂਰਾ। ਬਾਕੀ ਹਾਂਡੀ ਹੁੰਡੀ ਦਿਖਾਓ ਜੀ, ਆਹ ਸਾਰਾ ਟਰੈਕਟਰ ਜੈਨੂਅਨ ਟਰੈਕਟਰ ਹੈ।
ਠੀਕ ਹੈ ਜੀ।
ਬਲਾਕ ਬਲੂਕ ਦੇਖੋ ਟਰੈਕਟਰ ਦਾ ਜੀ ਇਹਦਾ।
ਹਾਂ ਵੀ ਰੰਗ ਜਿਵੇਂ ਹੈਗਾ ਉਹਨਾਂ ਕੁ ਵੀ ਲੱਥਾ ਲੱਥਾ, ਬਾਕੀ ਰੀਨਲ ਸਾਰਾ।
ਹਾਂਜੀ ਹਾਂ, ਬਾਕੀ ਸਾਰੀ ਨਾਲ ਹੈ ਜੀ। ਆ ਵਿੱਚੋਂ ਦਿਖਾ ਦਿਓ ਬਈ ਟਰੈਕਟਰ ਸਾਰਾ ਆਪਣਾ ਜੀ।
ਠੀਕ ਹੈ ਜੀ। ਜਮਾ ਸੁੱਕਾ ਟਰੈਕਟਰ। ਇਹ 65 ਬਾਈ ਹੋਇਆ ਜੀ?
65 ਬਾਈ ਹੋਇਆ ਵਾ ਟਰੈਕਟਰ ਜੀ।
ਠੀਕ ਹੈ ਜੀ, 65 ਬਾਈ ਹੋਇਆ ਪਿਆ।
ਹਾਂਜੀ ਹਾਂ, ਪਰ ਆਹ ਨਾ ਆਹ ਤੇ ਜੇ ਏਜੰਸੀ ਵੱਲੋਂ ਆਉਂਦੀ ਆ ਤਾਰੇ ਦੀ ਰੇਨੋ ਕੰਪਨੀ ਵੱਲੋਂ।
ਇਹ ਪਲਾਸਟਿਕ ਦੀ ਤਾਰ।
ਹਾਂਜੀ ਹਾਂ, ਇਹ ਏਜੰਸੀ ਵੱਲੋਂ ਨਾਲ ਦੇ ਹਜੇ ਤੱਕ ਆਹ ਚੀਜ਼ਾਂ ਹਜੇ ਨਾ ਇਹ ਜਨੂੰ ਨਾਲ ਦੀਆਂ ਚੀਜ਼ਾਂ ਹਜੇ ਤੱਕ ਆਹ।
ਅੱਛਾ, ਇਹ ਨਾਲ ਦੀ ਹੈ ਜੀ। ਠੀਕ ਹੈ ਜੀ। ਹਾਂ ਵੀ ਸਾਂਭਿਆ ਹੋਇਆ ਟਰੈਕਟਰ, ਨਹੀਂ ਤਾਂ ਬਈਆ ਪਲਾਸਟਿਕ ਦੀ ਤਾਰ ਕੌਣ ਰੱਖਦਾ।
ਆਹ ਹਾਂ, ਵਿੱਚੋਂ ਦੇਖੋ ਜੀ ਕਿੰਨਾ ਸੋਹਣਾ ਟਰੈਕਟਰ ਬਾਹਰ ਜੀ।
ਹਾਂ ਵੀ ਪੂਰਾ ਸਾਂਭਿਆ ਵਿਆ।
ਹਾਂਜੀ ਹਾਂ ਹਾਂ, ਬਿਲਕੁਲ ਓਕੇ ਬਈ, ਜਮਾਂ 16 ਨੇ ਟਰੈਕਟਰ ਜੀ।
ਇੰਜਨ ਗੇਅਰ ਦਾ ਕਿਵੇਂ ਆ ਜੀ ਮੇਨ? ਅਗਲਾ ਬਈ ਵਾਹ ਕੇ ਤਸੱਲੀ ਕਰਕੇ ਲਿਆਵੇ।
ਜਿਵੇਂ ਮਰਜੀ ਮੈਂ ਕਿਹਾ ਜਿਵੇਂ ਮਰਜੀ ਤਸੱਲੀ ਕਰ ਲੇ ਬੰਦਾ ਉਹਦੀ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਤੇ ਇਹਦੀ ਆਪਾਂ ਕੀ ਡਿਮਾਂਡ ਰੱਖੀ ਹੈ ਜੀ?
ਹਾਂਜੀ, ਡਿਮਾਂਡ ਇਹਦਾ 3,10,000 ਰੁਪਏ ਜੀ।
3,10,000 ਡਿਮਾਂਡ ਕਰਦੇ ਆ।
ਹਾਂਜੀ ਹਾਂਜੀ,
ਤੇ ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਉਂਦਾ ਜੀ?
2,95,000 ਰੇਟ ਦੇਵਾਂਗੇ ਆਪਾਂ ਨੂੰ ਜੀ।
ਠੀਕ ਆ, 15,000 ਦਾ ਮਾਨਤਾਨ ਕਰ ਦਿਓਗੇ।
ਹਾਂਜੀ, 15,000 ਦਾ ਮਾਨਤਾ ਕਰਾਂਗੇ ਆਪਾਂ ਉਸ।
ਤੇ ਕਿਹੜੇ ਪਿੰਡ ਵਿਕਾਊ ਆ ਜੀ?
ਇਹ ਕੋਟਕਪੂਰੇ ਦੇ ਨਾਲ ਪਿੰਡ ਢੱਲਵਾਂ ਕਲਾਂ, ਜ਼ਿਲ੍ਹਾ ਫਰੀਦਕੋਟ ਹੈ ਜੀ।
ਹਾਂਜੀ, ਜ਼ਿਲ੍ਹਾ ਫਰੀਦਕੋਟ ਆ ਜੀ। ਨੰਬਰ ਬੋਲੋ।